ਉਹ ਵੀ ਇਸ ਜੋੜੀ ਨੂੰ ਆਸ਼ੀਰਵਾਦ ਦੇ ਰਹੇ ਹਨ।
ਮਨ ਚਿੰਦਿਆ ਫਲ ਪਾਇਆ ਸੁਆਮੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਸੁਭਾਗਾ ਦਿਨ ਹੈ। ਵੱਡੇ ਮਹਾਰਾਜ ਸੰਤ ਬਾਬਾ ਊਤਮ ਸਿੰਘ ਜੀ ਮਹਾਰਾਜ, ਮਹਾਰਾਜ ਗਿਆਨੀ ਅਮੀਰ ਸਿੰਘ ਜੀ, ਮਹਾਰਾਜ ਗਿਆਨੀ ਕਿਰਪਾਲ ਸਿੰਘ ਜੀ, ਸੰਤ ਬਾਬਾ ਮੱਖਣ ਸਿੰਘ ਜੀ, ਇਸ ਡੇਰੇ ਦੇ ਵਿੱਚ ਸਾਲਾਨਾ ਸਮਾਗਮ ਹੋਇਆ। ਅੱਜ ਸੰਤ ਬਾਬਾ ਮੱਖਣ ਸਿੰਘ ਜੀ ਹੋਰਾਂ ਦੀ ਅੱਜ ਦੂਸਰੀ ਬਰਸੀ ਸੀ। ਇਸੇ ਬਰਸੀ ਦੇ ਸਬੰਧ ਵਿੱਚ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਜਿਸ ਤਰ੍ਹਾਂ ਸੰਤ ਬਾਬਾ ਮੱਖਣ ਸਿੰਘ ਜੀ ਹੋਰਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਤਕਰੀਬਨ 13,000 ਬੱਚੀਆਂ ਦੇ ਆਨੰਦ ਕਾਰਜ ਕਰਵਾਏ, ਅੱਜ ਉਹਨਾਂ ਦੀ ਬਰਸੀ ਨੂੰ ਸਮਰਪਿਤ ਇਹ ਸਮਾਗਮ ਕੀਤਾ ਗਿਆ ਟਕਸਾਲ ਵਿਖੇ। ਦੋ ਬੱਚੀਆਂ ਦੇ ਆਨੰਦ ਕਾਰਜ ਅੱਜ ਡੇਰੇ ਵਿਖੇ ਕਰਵਾਏ ਗਏ ਹਨ। ਮੈਂ ਸਾਰੀ ਸਮੂਹ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਇਸ ਸਥਾਨ ਤੇ ਆ ਕੇ ਸੇਵਾ ਕੀਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ,
ਪਹਿਲਾਂ ਬਾਬਾ ਮੱਖਣ ਸਿੰਘ ਜੀ ਹੋਰਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਆਨੰਦ ਕਾਰਜ ਕਰਦੇ ਹੁੰਦੇ ਸੀਗੇ। ਤਕਰੀਬਨ ਹਰ ਸਾਲ ਹੀ ਉਹ ਆਨੰਦ ਕਾਰਜ ਕਰਦੇ ਸੀਗੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਅੱਜ ਪਹਿਲੀ ਵਾਰ ਹੈ ਜਿਹੜਾ ਡੇਰੇ ਦੇ ਵਿੱਚ ਇੱਥੇ ਪ੍ਰੋਗਰਾਮ ਹੋ ਰਿਹਾ ਹੈ। ਦੋ ਆਨੰਦ ਕਾਰਜ ਜਿਹੜੇ ਅੱਜ ਕੀਤੇ ਗਏ ਹਨ।
ਕੀ ਲੱਗਦਾ ਨਹੀਂ ਬਾਬਾ ਜੀ, ਦੋਵਾਂ ਤਰ੍ਹਾਂ ਦੇ ਜਿਹੜੇ ਖਰਚੇ ਨੇ, ਜਿਹੜੇ ਫਾਲਤੂ ਨੇ, ਉਹ ਬਚਦੇ ਨੇ ਅਤੇ ਦੋਵਾਂ ਦਾ ਜਿਹੜਾ ਆਪਸੀ ਪਿਆਰ ਜਿਹੜਾ ਵੱਧਦਾ ਇਸ ਚੀਜ਼ ਨੂੰ ਲੈ ਕੇ?
ਇਹ ਤਾਂ ਬਹੁਤ ਵਧੀਆ ਗੱਲ ਹੈ। ਗੁਰਮਤਿ ਅਨੁਸਾਰ ਆਨੰਦ ਕਾਰਜ ਹੋਏ ਨੇ। ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਕੌਮ ਦੇ ਲੋਕ ਰਹਿ ਰਹੇ ਨੇ, ਸਾਰੇ ਆਨੰਦ ਕਾਰਜ ਜਿਹੜੇ ਹੈਗੇ ਆ, ਗਰੀਬ ਬੱਚਿਆਂ ਦੇ ਆਨੰਦ ਕਾਰਜ, ਉਹਨਾਂ ਦੇ ਵਿੱਚ ਹਿੱਸਾ ਪਾਉਂਦੇ ਨੇ ਉਹ ਆਪਣੇ ਦਸਵੰਧ ਦੀ ਮਾਇਆ ਦੇ ਕੇ। ਸੋ ਇਹਦੇ ਨਾਲ ਇਹ ਹੈਗਾ ਕਿ ਦੋਨਾਂ ਪਰਿਵਾਰਾਂ ਦਾ ਹੀ ਜਿਹੜਾ ਖਰਚਾ ਹੁੰਦਾ, ਆਪਾਂ ਫਜ਼ੂਲ ਖਰਚਾ ਕਰਦੇ ਹਾਂ, ਪੈਲਸਾਂ ਦੇ ਵਿੱਚ ਜਾ ਕੇ ਹੋਰ ਡੀਜੇ ਵਗੈਰਾ ਜਾਂ ਜਿੱਦਾਂ ਦੇ ਪ੍ਰੋਗਰਾਮ ਹੁੰਦੇ ਆ, ਇਹ ਕਰਦੇ ਆ, ਇਹਨਾਂ ਤੋਂ ਇਹ ਚੀਜ਼ਾਂ ਬਚਿਆ ਜਾਵੇ, ਕਿਉਂਕਿ ਮਹਿੰਗਾਈ ਦਾ ਸਮਾਂ ਹੈ, ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਆ। ਪੂਰਨ ਗੁਰਮਤਿ ਅਨੁਸਾਰ ਜਿਹੜੀਆਂ ਸ਼ਾਦੀਆਂ ਇੱਥੇ ਕੀਤੀਆਂ ਗਈਆਂ ਹਨ, ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਉਹ ਲਾ ਦਿਓ ਅੱਖਾਂ ਦੇ ਕੈਂਪ ਬਾਰੇ। ਅੱਖਾਂ ਦੇ ਕੈਂਪ।
ਭਗਤ ਨਾਮਦੇਵ ਜੀ ਸੁਸਾਇਟੀ ਹੈ ਜਿਹੜੀ, ਉਹਦੇ ਵੱਲੋਂ 22 ਤਰੀਕ ਨੂੰ, 22 ਫਰਵਰੀ ਨੂੰ ਇਸ ਸਥਾਨ 'ਤੇ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਡਾਕਟਰ ਸਾਹਿਬ ਇੱਥੇ ਆਉਣਗੇ ਅਤੇ ਚੈੱਕਅਪ ਕਰਨਗੇ।
ਆਪਰੇਸ਼ਨ ਕੀਤਾ,
ਜਿੰਨਾ ਵੀ ਮਰੀਜ਼ਾਂ ਦੇ ਲੈਂਜ ਵਗੈਰਾ ਪੈਣੇ ਨੇ, ਉਹ ਸੰਸਥਾ ਵੱਲੋਂ ਫ੍ਰੀ ਪਵਾਏ ਜਾਣਗੇ। ਆਪ ਸਭ ਸਿੱਖ ਸੰਗਤ ਨੂੰ ਬੇਨਤੀ ਹੈ ਕਿ 22 ਤਰੀਕ ਵਾਲੇ ਦਿਨ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਮੀਰ ਸਿੰਘ ਜੀ ਵਿਖੇ ਆ ਕੇ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਓ ਅਤੇ ਜਿਨ੍ਹਾਂ ਦੇ ਵੀ ਲੈਂਜ ਪੈਣ ਵਾਲੇ ਹੋਣਗੇ, ਉਹ ਸੰਸਥਾ ਵੱਲੋਂ, ਇਸ ਸੰਸਥਾ ਵੱਲੋਂ ਫ੍ਰੀ ਸੇਵਾ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।